ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਸ਼ਨੀਵਾਰ ਦੇ ਦਿਨ ਸਰੋਂ ਦਾ ਤੇਲ ਸਰੀਰ ਦੇ ਇਸ ਹਿੱਸੇ ਤੇ ਲਗਾ ਲੈਂਦੇ ਹਾਂ ਤਾਂ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਸ਼ਨੀਵਾਰ ਨੂੰ ਕਿਹਾ ਜਾਂਦਾ ਹੈ ਕਿ ਸਰੋਂ ਦੇ ਤੇਲ ਨੂੰ ਲਗਾਉਣਾ ਚਾਹੀਦਾ ਹੈ। ਇਸ ਦੇ ਨਾਲ ਘਰ ਦੇ ਵਿੱਚ ਪੈਸਾ ਆਉਂਦਾ ਹੈ ਤੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਬਰਕਤ ਆਉਂਦੀ ਹੈ। ਇਹਦੇ ਪਿੱਛੇ ਧਾਰਮਿਕ ਅਤੇ ਵਿਗਿਆਨਿਕ ਕਾਰਨ ਦੋਨੋਂ ਹਨ। ਆਓ ਅਸੀਂ ਜਾਣਦੇ ਹਾਂ ਸਭ ਤੋਂ ਪਹਿਲਾਂ ਜੋ ਧਾਰਮਿਕ ਕਾਰਨ ਹੈ ਉਹਨਾਂ ਦੇ ਬਾਰੇ ਕੀ ਮਾਨਤਾਵਾਂ ਹਨ ਕੀ ਮਾਨਤਾਵਾਂ ਹਨ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਦੇ ਦਿਨ ਤੇਲ ਲਗਾਓ। ਸ਼ਨੀਵਾਰ ਨੂੰ ਖਾਸ ਕਿਸਮ ਦੀਆਂ ਮਾਨਤਾਵਾਂ ਨਾਲ ਜੋੜਿਆ ਜਾਂਦਾ ਹੈ। ਇਸ ਦਿਨ ਸਰੋਂ ਦੇ ਤੇਲ ਨੂੰ ਜੋੜਿਆ ਜਾਂਦਾ ਹੈ। ਇਸ ਦਿਨ ਲੋਕ ਸਰੋਂ ਦੇ ਤੇਲ ਦੀਆਂ ਵੱਖ-ਵੱਖ ਜੁਗਤਾਂ ਵੀ ਕਰਦੇ ਹਨ। ਕਹਿੰਦੇ ਹਨ ਕਿ ਸਾਨੂੰ ਇਸ ਦੇ ਨਾਲ ਫਾਇਦਾ ਹੁੰਦਾ ਹੈ। ਸ਼ਨੀਵਾਰ ਦੇ ਦਿਨ ਸਰੋਂ ਦੇ ਤੇਲ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜੀਵਨ ਦੀਆਂ ਮੁਸ਼ਕਲਾਂ ਤੋਂ ਬਾਹਰ ਕੱਢਣ ਦੇ ਵਿੱਚੋਂ ਸਰੋਂ ਦਾ ਤੇਲ ਕਿਵੇਂ ਸਾਡੀ ਸਹਾਇਤਾ ਕਰਦਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਜੁਗਤੀ ਹੈ ਕਿ ਜਿਸ ਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਇੱਕ ਭਾਂਡੇ ਦੇ ਵਿੱਚ ਤੁਸੀਂ ਤੇਲ ਪਾ ਲੈਣਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਆਪਣੇ ਘਰ ਦਾ ਜਿਹੜਾ ਮੁੱਖ ਦਰਵਾਜ਼ਾ ਹੈ, ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਇਹ ਤੇਲ ਜ਼ਰੂਰ ਚੋਣਾ ਚਾਹੀਦਾ ਹੈ। ਇਹਦੇ ਪਿੱਛੇ ਧਾਰਮਿਕ ਕਾਰਨ ਕੀ ਹੈ? ਕਹਿੰਦੇ ਹਨ ਕਿ ਘਰ ਦੇ ਵਿੱਚ ਜਿੰਨੇ ਵੀ ਨੈਗੇਟਿਵ ਊਰਜਾ ਹੈ, ਸਾਰੀਆਂ ਹੀ ਇਹ ਤੇਲ ਸੋਖ ਲੈਂਦਾ ਹੈ। ਜਿਹੜੇ ਸਾਡੇ ਵੱਡੇ ਵਡੇਰੇ ਹੁੰਦੇ ਸਨ, ਉਹ ਇਹ ਕੰਮ ਜ਼ਰੂਰ ਕਰਿਆ ਕਰਦੇ ਸਨ। ਜਦੋਂ ਵੀ ਕੋਈ ਚੰਗਾ ਕੰਮ ਕਰਨਾ ਹੁੰਦਾ ਸੀ, ਕੰਮ ਕਰਨ ਤੋਂ ਪਹਿਲਾਂ ਆਪਣੇ ਮੁੱਖ ਦਰਵਾਜ਼ੇ ਦੇ ਅੱਗੇ ਇਹ ਤੇਲ ਚੋਇਆ ਕਰਦੇ ਸੀ। ਤੁਸੀਂ ਅੱਜ ਵੀ ਦੇਖਿਆ ਹੋਵੇਗਾ ਕਿ ਜਦੋਂ ਵੀ ਆਪਾਂ ਘਰ ਦੇ ਵਿੱਚ ਕੋਈ ਵੀ ਨਵੀਂ ਚੀਜ਼ ਲੈ ਕੇ ਆਉਣੀ ਹੈ ਜਾਂ ਲੈ ਕੇ ਆਉਂਦੇ ਹਾਂ, ਕੋਈ ਨਵਾਂ ਸੰਦ ਲੈ ਕੇ ਆਉਂਦੇ ਹਾਂ ਜਾਂ ਕੋਈ ਨਵਾਂ ਵਾਹਨ ਲੈ ਕੇ ਆਉਂਦੇ ਹਾਂ, ਤਾਂ ਅਸੀਂ ਤੇਲ ਚੋ ਕੇ ਅੱਗੇ ਲੰਘਾਉਂਦੇ ਹਾਂ। ਕਹਿੰਦੇ ਹਨ ਕਿ ਜੋ ਵੀ ਬੁਰੀਆਂ ਬਲਾਵਾਂ ਹੁੰਦੀਆਂ ਹਨ, ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਉਹ ਘਰ ਤੋਂ ਬਾਹਰ ਹੀ ਰਹਿ ਜਾਂਦੀਆਂ ਹਨ ਤੇ ਘਰ ਦੇ ਵਿੱਚ ਸਿਰਫ ਤੇ ਸਿਰਫ ਚੰਗਾ ਹੀ ਚੰਗਾ ਆਉਂਦਾ ਹੈ, ਸ਼ੁਭ ਹੀ ਸ਼ੁਭ ਹੋਵੇਗਾ। ਇਸ ਕਰਕੇ ਕਿਹਾ ਜਾਂਦਾ ਹੈ ਕਿ ਸ਼ਨੀਵਾਰ ਨੂੰ ਆਪਣੇ ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਤੇਲ ਜ਼ਰੂਰ ਚੋ ਲੈਣਾ ਚਾਹੀਦਾ ਹੈ।
ਆਪਾਂ ਜਦੋਂ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਚੋਂਦੇ ਹਾਂ, ਇਹਦੇ ਨਾਲ ਘਰ ਦੇ ਵਿੱਚ ਜੋ ਬੈਕਟੀਰੀਆ ਹੁੰਦੇ ਹਨ ਉਹ ਘਰ ਦੇ ਵਿੱਚ ਫਿਰ ਨਹੀਂ ਆਉਂਦੇ, ਉਹ ਉੱਥੇ ਹੀ ਬਾਹਰ ਰਹਿ ਜਾਂਦੇ ਹਨ। ਇਹ ਵਿਗਿਆਨਿਕ ਕਾਰਨ ਸੀ। ਅਗਲੀ ਗੱਲ ਕਰਦੇ ਹਾਂ ਕਿ ਆਪਣੀ ਇੱਛਾ ਦੇ ਅਨੁਸਾਰ ਜਿੰਨਾ ਤੁਸੀਂ ਸਰ੍ਹੋਂ ਦਾ ਤੇਲ ਲੈ ਸਕਦੇ ਹੋ ਲੈ ਲਓ। ਸਰ੍ਹੋਂ ਦੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਅੰਨ ਲਾ ਕੇ ਜਾਂ ਕਹਿ ਲਓ ਕਿ ਤੁਹਾਡੇ ਘਰ ਦੇ ਵਿੱਚ ਰੋਟੀਆਂ ਪੱਕੀਆਂ ਹਨ, ਉਸ ਨੂੰ ਤੁਸੀਂ ਰਲਾ ਲੈਣਾ ਹੈ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਸ ਤੋਂ ਤੁਸੀਂ ਕਿਸੇ ਵੀ ਜਾਨਵਰ ਨੂੰ ਖਵਾ ਦੇਣਾ ਹੈ। ਇਹਦੇ ਪਿੱਛੇ ਧਾਰਮਿਕ ਕਾਰਨ ਇਹ ਹੈ ਕਿ ਇਹਦੇ ਨਾਲ ਕਹਿੰਦੇ ਹਨ ਕਿ ਦਾਨ ਪੁੰਨ ਵੀ ਹੋ ਜਾਂਦਾ ਹੈ। ਇਹਦੇ ਨਾਲ ਆਪਣੇ ਜੋ ਵੀ ਦੁੱਖ ਤਕਲੀਫਾਂ ਹੁੰਦੀਆਂ ਹਨ ਉਹ ਦੂਰ ਹੁੰਦੀਆਂ ਹਨ। ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਹੈ ਉਹਦੀ ਤਾਸੀਰ ਠੰਡੀ ਹੁੰਦੀ ਹੈ। ਜਦੋਂ ਆਟੇ ਦੇ ਵਿੱਚ ਮਿਕਸ ਕੀਤਾ ਜਾਂਦਾ ਹੈ ਤਾਂ ਇਹ ਇੱਕ ਵਾਰ ਅਸ਼ੁੱਧੀ ਦਾ ਕੰਮ ਕਰਦਾ ਹੈ। ਜਦੋਂ ਆਪਾਂ ਕਿਸੇ ਜਾਨਵਰ ਨੂੰ ਪਾਵਾਂਗੇ, ਜਾਨਵਰ ਖਾਵੇਗਾ, ਉਹਦੇ ਅੰਦਰ ਜੋ ਵੀ ਅੰਦਰੂਨੀ ਰੋਗ ਹਨ ਉਹ ਖਤਮ ਹੋ ਜਾਣਗੇ। ਆਪਾਂ ਜੇ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦਾ ਦੁੱਖ ਰੋਗ ਬਿਮਾਰੀਆਂ ਦੂਰ ਕਰਦੇ ਹਾਂ, ਤਾਂ ਵਾਹਿਗੁਰੂ ਜੀ ਆਪਣੇ ਤੋਂ ਖੁਸ਼ ਹੋ ਜਾਂਦੇ ਹਨ। ਉਹ ਮਿਹਰਬਾਨ ਹੋ ਕੇ ਸਾਡੇ ਸਿਰ 'ਤੇ ਹੱਥ ਰੱਖ ਦਿੰਦੇ ਹਨ। ਇਸੇ ਹੀ ਤਰ੍ਹਾਂ ਜੇ ਆਪਾਂ ਵੀ ਖਵਾਉਂਦੇ ਹਾਂ, ਇਹਦੇ ਨਾਲ ਦਾਨ ਪੁੰਨ ਵੀ ਹੋ ਜਾਵੇਗਾ, ਵਾਹਿਗੁਰੂ ਜੀ ਦੀ ਮਿਹਰ ਵੀ ਮਿਲ ਜਾਵੇਗੀ। ਕਿਉਂਕਿ ਕੁਦਰਤ ਦਾ ਨਿਯਮ ਹੈ ਕਿ ਆਪਾਂ ਜੋ ਵੀ ਦਿੰਦੇ ਹਾਂ ਆਪਾਂ ਨੂੰ ਸੌ ਗੁਣਾ ਵੱਧ ਕੇ ਵਾਪਸ ਮਿਲ ਜਾਂਦਾ ਹੈ। ਜੇ ਅਸੀਂ ਸੁੱਖ ਦੇਵਾਂਗੇ ਤਾਂ ਸਾਨੂੰ ਸੁੱਖ ਹੀ ਮਿਲੇਗਾ, ਜੇ ਅਸੀਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਦੁੱਖ ਹੀ ਮਿਲਣਗੇ। ਇਹ ਆਪਣੇ 'ਤੇ ਨਿਰਭਰ ਕਰਦਾ ਹੈ ਕਿ ਕਿਵੇਂ ਕਰਮ ਕਰਨੇ ਹਨ, ਆਪਾਂ ਨੇ ਅਗਲੇ ਨੂੰ ਅਸੀਂ ਕੀ ਵੰਡਣਾ ਹੈ, ਅਸੀਂ ਕੀ ਕਰਦੇ ਹਾਂ। ਜਦੋਂ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਕੁਝ ਜ਼ਿਆਦਾ ਹੀ ਬਣਾਉਣਾ ਚਾਹੀਦਾ ਹੈ। ਜਦੋਂ ਵੀ ਕੋਈ ਲੋੜਵੰਦ ਆਵੇ, ਭੁੱਖਾ ਕੋਈ ਸਾਧੂ ਸੰਤ ਜਾਂ ਕੋਈ ਗਰੀਬ ਜਾਂ ਕੋਈ ਜਾਨਵਰ ਆ ਜਾਵੇ, ਤਾਂ ਉਸ ਨੂੰ ਵੀ ਪ੍ਰਸ਼ਾਦਾ ਜ਼ਰੂਰ ਪਾਉਣਾ ਚਾਹੀਦਾ ਹੈ। ਕਹਿੰਦੇ ਹਨ ਕਿ ਸ਼ਨੀਵਾਰ ਨੂੰ ਸਰ੍ਹੋਂ ਦੇ ਤੇਲ ਦੇ ਨਾਲ ਚੋਪੜੀ ਹੋਈ ਰੋਟੀ ਜੇਕਰ ਕਿਸੇ ਨੂੰ ਤੁਸੀਂ ਖਵਾ ਦਿੰਦੇ ਹੋ ਜਾਂ ਕਿਸੇ ਜਾਨਵਰ ਨੂੰ ਖਵਾ ਦਿੰਦੇ ਹੋ, ਤਾਂ ਤੁਹਾਡੇ ਘਰ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਹਨ ਉਹ ਦੂਰ ਹੋ ਜਾਣਗੀਆਂ। ਤੇ ਜੋ ਤੁਹਾਡੇ ਘਰ ਦੇ ਵਿੱਚ ਚਿੜਚਿੜਾਪਨ ਰਹਿੰਦਾ ਹੈ, ਜਿਹਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ ਹੈ, ਉਹਦੇ ਅੰਦਰ ਦਾ ਉਤਾਵਲਾਪਨ ਖਤਮ ਹੋ ਜਾਵੇਗਾ। ਘਰ ਦਾ ਜਵਾਕ ਬੜੀ ਜਿੱਦ ਕਰਦਾ ਹੈ, ਬਿਨਾਂ ਗੱਲ ਤੋਂ ਰੋਂਦਾ ਹੈ, ਉਹ ਇਹਦੇ ਉੱਤੇ ਰੋਟੀ ਵਾਰ ਕੇ ਕਿਸੇ ਜਾਨਵਰ ਨੂੰ ਖਵਾਓ, ਜਿਸ ਕਾਰਨ ਬੱਚਾ ਜੋ ਹੈ ਉਹ ਜਿੱਦ ਨਹੀਂ ਕਰੇਗਾ, ਜਾਂ ਘਰ ਦਾ ਕੋਈ ਜੀਅ ਹੈ ਉਸ ਦਾ ਚਿੜਚਿੜਾਪਨ ਦੂਰ ਹੋ ਜਾਂਦਾ ਹੈ। ਜਿਹੜੇ ਆਪਣੇ ਸਿਆਣੇ ਹੁੰਦੇ ਸੀ, ਵੱਡੇ ਵਡੇਰੇ ਹੁੰਦੇ ਸੀ, ਉਹ ਲੰਮੇ ਸਮੇਂ ਤੋਂ ਐਵੇਂ ਹੀ ਕਰਦੇ ਸਨ। ਹੁਣ ਇਸ ਦੇ ਪਿੱਛੇ ਧਾਰਨਾ ਕੀ ਹੈ? ਸੰਗਤ ਜੀ, ਇਹ ਉਹਨਾਂ ਨੇ ਬਣਾਈ ਸੀ, ਇਹ ਉਹੀ ਜਾਣਦੇ ਹਨ। ਅਗਲੀ ਗੱਲ ਉਹ ਕਹਿੰਦੇ ਹਨ ਕਿ ਇਸ ਦਿਨ ਆਪਣੇ ਵਾਲਾਂ ਦੇ ਵਿੱਚ ਸਰ੍ਹੋਂ ਦਾ ਤੇਲ ਜ਼ਰੂਰ ਲਗਾਉਣਾ ਚਾਹੀਦਾ ਹੈ। ਇਹਦੇ ਨਾਲ ਬਹੁਤ ਹੀ ਕੁਝ ਸ਼ੁਭ ਹੋ ਜਾਂਦਾ ਹੈ। ਇਹ ਤਾਂ ਧਾਰਮਿਕ ਕਾਰਨ ਸੀ। ਹੁਣ ਸੰਗਤ ਜੀ, ਵਿਗਿਆਨਿਕ ਕਾਰਨ ਇਹ ਹੈ ਕਿ ਜਿਹੜੇ ਆਪਣੇ ਵੱਡੇ ਵਡੇਰੇ ਸੀ, ਉਹਨਾਂ ਦੇ ਸਿਰ ਨਹੀਂ ਸਨ ਦੁਖਦੇ, ਉਹਨਾਂ ਦੇ ਵਾਲ ਵੀ ਛੇਤੀ ਨਹੀਂ ਸੀ ਚਿੱਟੇ ਹੁੰਦੇ, ਮਜ਼ਬੂਤ ਹੁੰਦੇ ਸਨ। ਜਿਵੇਂ ਆਪਾਂ ਆਖਦੇ ਹਾਂ ਕਿ ਸਾਡਾ ਸਿਰ ਦੁਖਦਾ ਹੈ, ਵਾਲ ਚਿੱਟੇ ਹੋ ਗਏ ਹਨ ਉਮਰ ਤੋਂ ਪਹਿਲਾਂ, ਜਾਂ ਕਹਿ ਲਈਏ ਕਿ ਵਾਲ ਝੜਦੇ ਹਨ, ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੋਈ ਕਹਿੰਦਾ ਹੈ ਕਿ ਮੈਨੂੰ ਮਾਈਗ੍ਰੇਨ ਹੋ ਗਿਆ ਹੈ, ਕੋਈ ਕਹਿੰਦਾ ਹੈ ਕਿ ਸਿਰ ਦੁਖਦਾ ਹੈ। ਇੱਦਾਂ ਹੀ ਵੱਖ-ਵੱਖ ਤਰ੍ਹਾਂ ਦੇ ਰੋਗ ਦੱਸਦੇ ਹਨ। ਜੇਕਰ ਆਪਾਂ ਹਫ਼ਤੇ ਦੇ ਵਿੱਚ ਇੱਕ ਦਿਨ ਸਰ੍ਹੋਂ ਦਾ ਤੇਲ ਲਗਾਉਂਦੇ ਹਾਂ, ਜਿਵੇਂ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਂਦੇ ਹਨ, ਉਹ ਨਹੀਂ ਹੋਣਗੇ। ਸਾਡੀਆਂ ਕਈ ਤਰ੍ਹਾਂ ਦੀਆਂ ਦਿੱਕਤਾਂ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਕਰਨਾ ਕੀ ਹੈ? ਹਲਕਾ ਹਲਕਾ ਆਪਣੇ ਸਿਰ ਦੇ ਵਿੱਚ ਇਹ ਤੇਲ ਲਗਾਉਣਾ ਹੈ। ਇਹਦੇ ਨਾਲ ਨਾਲ ਤੁਹਾਡੇ ਸਿਰ ਸੰਬੰਧੀ ਜਿੰਨੇ ਵੀ ਰੋਗ ਹਨ, ਉਹ ਸਭ ਠੀਕ ਹੋ ਜਾਣਗੇ ਅਤੇ ਸਿਰ ਨੂੰ ਬੜਾ ਆਰਾਮ ਮਿਲੇਗਾ। ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।